ਕਬੱਡੀ ਪ੍ਰੇਮੀਆਂ ਲਈ ਇੱਕ ਵਿਸ਼ੇਸ਼ ਸੂਚਨਾ। ਪਿੰਡ ਭੱਟੀਆਂ ਰਾਜਪੂਤਾਂ ਵਿਖੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਅਤੇ ਐਨ ਆਰ ਆਈ ਵੀਰਾਂ ਵੱਲੋਂ ਤੀਸਰਾ ਸਾਲਾਨਾ ਕਬੱਡੀ ਕੱਪ ਪੰਜ ਦਸੰਬਰ ਨੂੰ ਕਰਵਾਇਆ ਜਾ ਰਿਹਾ ਹੈ। ਉਹ ਹੁਣ ਕਬੱਡੀ ਕੱਪ ਕੈਂਸਲ ਹੋ ਗਿਆ। ਨਵੀਆਂ ਡੇਟਾਂ ਜਲਦੀ ਹੀ ਦਰਸ਼ਕਾਂ ਤੱਕ ਪਹੁੰਚਾਈਆਂ ਜਾਣਗੀਆਂ।
ਮੈਂ ਲੰਬੜਦਾਰ ਜਗਦੇਵ ਸਿੰਘ, ਪਿੰਡ ਭੱਟੀਆਂ ਰਾਜਪੂਤਾਂ। ਜੋ ਕਿ ਸਾਡਾ ਟੂਰਨਾਮੈਂਟ ਪੰਜ ਦਸੰਬਰ ਨੂੰ ਤੀਸਰਾ ਟੂਰਨਾਮੈਂਟ ਹੋਣ ਜਾ ਰਿਹਾ ਸੀ, ਉਹ ਕਿਸੇ ਸਾਡੇ ਕਾਰਨਾਂ ਨਾਲ ਉਹ ਥੋੜਾ ਸਾਨੂੰ ਲੇਟ ਕਰਨਾ ਪਿਆ। ਉਹਦੀ ਜਲਦ ਹੀ ਅਸੀਂ ਤਰੀਕ ਦੇ ਦਿਆਂਗੇ। ਪਿੰਡ ਦੀ ਪੰਚਾਇਤ ਅਤੇ ਬਾਹਰੋਂ ਪਤਵੰਤੇ ਆਏ ਸੱਜਣ, ਉਹਨਾਂ ਸਾਰਿਆਂ ਦੀ ਬੜੀ ਬੜੀ ਮਿਹਰਬਾਨੀ ਹੋਏਗੀ ਕਿ ਜੋ ਅਸੀਂ ਟੂਰਨਾਮੈਂਟ ਲੇਟ ਕਰ ਰਹੇ ਹਾਂ, ਉਹਦੇ ਸਾਡਾ ਸਹਿਯੋਗ ਦੇਣ। ਤੇ ਅਸੀਂ ਜਿਹੜੀਆਂ ਇੰਟਰਨੈਸ਼ਨਲ ਟੀਮਾਂ ਮੰਗਾਈਆਂ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਵੀ ਜਿਹੜੀ ਅਗਲੀ ਜਲਦ ਅਸੀਂ ਡੇਟ ਦਿਆਂਗੇ, ਉਹਦੇ ਮੁਤਾਬਕ ਟੂਰਨਾਮੈਂਟ ਜਿਹੜਾ ਉਹ ਕਰਵਾਇਆ ਜਾਏਗਾ। ਅਸੀਂ ਇਸ ਗੱਲ ਦੀ ਮਾਫੀ ਚਾਹੁੰਦੇ ਹਾਂ ਕਿ ਜਿਹੜਾ ਟੂਰਨਾਮੈਂਟ ਸਾਨੂੰ ਲੇਟ ਕਰਨਾ ਪਿਆ, ਇਹ ਕੋਈ ਸਾਡੇ ਆਪਣੇ ਨਿੱਜੀ ਕਾਰਨ ਸੀ ਜਿਨ੍ਹਾਂ ਕਰਕੇ ਲੇਟ ਹੋਇਆ। ਸੋ ਅਸੀਂ ਜਲਦ ਡੇਟ ਦੇ ਕੇ ਤੇ ਇਹ ਟੂਰਨਾਮੈਂਟ ਜਿਹੜਾ ਇਹ ਦੁਬਾਰਾ ਐਸੇ ਮਹੀਨੇ ਦੇ ਵਿੱਚ, ਦਸੰਬਰ ਮਹੀਨੇ ਦੇ ਵਿੱਚ ਹੀ ਕਰਾਵਾਂਗੇ। ਧੰਨਵਾਦ।
ਜਿਹੜੇ ਬੰਦਿਆਂ ਨੇ ਤੁਸੀਂ ਆਪਣੇ ਕਾਰਡ ਦਿੱਤੇ ਆ ਇਨਵਾਈਟ, ਉਹ ਭੁਲੇਖੇ ਚ ਆ ਜਾਂ ਉਹਨਾਂ ਨੂੰ ਕਿਆ?
ਹਾਂਜੀ, ਜਿਨ੍ਹਾਂ ਬੰਦਿਆਂ ਨੂੰ ਅਸੀਂ ਕਾਰਡ ਦੇ ਚੁੱਕੇ ਹਾਂ ਜਾਂ ਪੰਜ ਤਰੀਕ ਨੂੰ ਇਨਵਾਈਟ ਕਰ ਚੁੱਕੇ ਹਾਂ, ਅਸੀਂ ਉਹਨਾਂ ਤੋਂ ਵੀ ਮਾਫੀ ਚਾਹੁੰਦੇ ਹਾਂ ਕਿ ਉਹ ਪੰਜ ਤਰੀਕ ਨੂੰ ਕੈਂਸਲ ਸਮਝਣ। ਅਗਲੀ ਡੇਟ ਅਸੀਂ ਸਾਰੇ ਸੱਜਣਾਂ ਨੂੰ ਤੇ ਟੀਮਾਂ ਨੂੰ ਜਿਹੜੀ ਆ ਦੁਬਾਰਾ ਦੇ ਦਿਆਂਗੇ। ਮਿਹਰਬਾਨੀ ਜੀ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਾਂ ਖੇਡ ਕਬੱਡੀ ਨੂੰ ਸਾਰੇ ਪਿਆਰ ਕਰਨ ਵਾਲੇ ਜਗਤ ਨੂੰ ਇੱਕ ਜ਼ਰੂਰੀ ਸੂਚਨਾ ਦੇਣ ਜਾ ਰਹੇ ਹਾਂ ਕਿ ਜਿਹੜਾ ਕਬੱਡੀ ਕੱਪ ਤੀਸਰਾ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਪਿੰਡ ਭੱਟੀਆਂ ਰਾਜਪੂਤਾਂ, ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਬੈਨਰ ਹੇਠ ਖੇਡਿਆ ਜਾਣਾ ਸੀ ਪੰਜ ਦਸੰਬਰ ਨੂੰ, ਉਹ ਮੇਲਾ ਕਿਸੇ ਕਾਰਨ ਕਰਕੇ ਜਿਹੜਾ ਉਹ ਅੱਗੇ ਕੀਤਾ ਗਿਆ। ਜਿਹੜੀਆਂ ਨਵੀਆਂ ਤਰੀਕਾਂ ਆਪਾਂ ਜਲਦ ਸਾਂਝੀਆਂ ਕਰਾਂਗੇ, ਕਿਉਂਕਿ ਪੰਜ ਦਸੰਬਰ ਦੀ ਤਰੀਕ ਜਿਹੜੀ ਪ੍ਰਬੰਧਕਾਂ ਨੇ ਰੱਖੀ ਹੋਈ ਸੀ, ਵਧੀਆ ਪ੍ਰਬੰਧ ਕੀਤੇ ਸੀ, ਪਰ ਕੁਝ ਕਾਰਨ ਇਦਾਂ ਦਾ ਪੈ ਗਿਆ ਜਿਹਦੇ ਕਰਕੇ ਮੇਲਾ ਉਹ ਕੈਂਸਲ ਕੀਤਾ ਜਾ ਰਿਹਾ। ਨਵੀਆਂ ਤਰੀਕਾਂ ਜਲਦ ਸਾਂਝੀਆਂ ਕੀਤੀਆਂ ਜਾਣਗੀਆਂ। ਮਾਂ ਖੇਡ ਕਬੱਡੀ ਦੇ ਜਿੰਨੇ ਵੀ ਚਾਹਣ ਵਾਲੇ, ਪਿਆਰ ਕਰਨ ਵਾਲੇ, ਸਾਰਿਆਂ ਕੋਲੋਂ ਮਾਫੀ ਮੰਗਦੇ ਹਾਂ। ਆ ਸਾਰੀ ਸੰਗਤ ਅੱਜ ਇਕੱਠੀ ਹੋਈ ਹੈ ਇਸ ਮੁੱਦੇ ਦੇ ਉੱਤੇ। ਹੁਣ ਆਪਾਂ ਨਵੀਆਂ ਤਰੀਕਾਂ ਜਿਹੜੀਆਂ ਜਲਦ ਸਾਂਝੀਆਂ ਕਰਾਂਗੇ ਸੰਗਤਾਂ ਤੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ ਰਾਮ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਰਿੰਕੂ ਜੱਗੀ, ਪਿੰਡ ਭੱਟੀਆਂ ਰਾਜਪੂਤਾਂ ਤੋਂ। ਪੰਜ ਦਸੰਬਰ ਤੀਸਰਾ ਕਬੱਡੀ ਕੱਪ ਜੋ ਕਿ ਸਾਡੇ ਪਿੰਡ ਹੋਣਾ ਸੀ, ਉਹ ਕੁਝ ਕਾਰਨਾਂ ਕਰਕੇ ਅਸੀਂ ਪੋਸਟਪੋਨ ਕਰ ਰਹੇ ਹਾਂ, ਅੱਗੇ ਲੈ ਕੇ ਜਾ ਰਹੇ ਹਾਂ। ਠੀਕ ਹੈ ਜੀ, ਜਲਦ ਹੀ ਦੋ ਚਾਰ ਦਿਨਾਂ ਵਿੱਚ ਅਸੀਂ ਅਗਲੀ ਤਰੀਕ ਦੇਵਾਂਗੇ ਤੇ ਜੋ ਹੁਣ ਕਾਰਨ ਹੋਇਆ ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ ਤੇ ਜਲਦ ਅਗਲੀ ਤਰੀਕ ਦੇ ਕੇ ਤੇ ਟੂਰਨਾਮੈਂਟ ਦਾ ਦੱਸਿਆ ਜਾਏਗਾ ਜੀ।
ਜਿਹੜੇ ਬੰਦੇ ਨੇ ਤੁਸੀਂ ਕਾਰਡ ਦਿੱਤੇ ਆ, ਇਨਵਾਈਟ ਕੀਤਾ ਆ, ਉਹਨਾਂ ਨੂੰ ਅਹ, ਕੀ ਅਪੀਲ ਕਰਨਾ ਚਾਹੁੰਦੇ ਆ ਜਿਹੜੀ ਜਿਹੜੀਆਂ ਟੀਮਾਂ ਤੁਸੀਂ ਇੱਥੇ ਸੱਦਾ ਦਿੱਤਾ ਆ ਉਹਨਾਂ ਨੂੰ?
ਜਿ- ਜਿਹੜੇ ਸੱਜਣਾਂ ਨੂੰ, ਜਿਹੜੀਆਂ ਟੀਮਾਂ ਨੂੰ, ਜਿਹੜੇ ਕਮੈਂਟਰ ਬੈਰੀਕੇਡ, ਜਿਨ੍ਹਾਂ ਨੂੰ ਵੀ ਆਪਾਂ ਸੱਦਾ ਦਿੱਤਾ ਪੰਜ ਦਸੰਬਰ ਦਾ, ਉਹਨਾਂ ਕੋਲ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਆਪਾਂ, ਠੀਕ ਹੈ ਜੀ, ਟੂਰਨਾਮੈਂਟ ਅੱਗੇ ਜਾਣ ਕਰਕੇ। ਤੇ ਆਪਾਂ ਜਲਦ ਹੀ ਦੋ ਚਾਰ ਦਿਨਾਂ 'ਚ ਅਗਲੀ ਤਰੀਕ ਦੇ ਕੇ ਉਹਨਾਂ ਨੂੰ ਮੁੜ ਕੇ ਦੱਸ ਦਾਂਗੇ ਵੀ ਟੂਰਨਾਮੈਂਟ ਕਦੋਂ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।